ਤੁਹਾਨੂੰ ਸ਼ਾਇਦ ਯਾਦ ਹੋਊਗਾ, ਇਸੇ ਸਾਲ ਦੇ ਅਪ੍ਰੈਲ ਮਹੀਨੇ ਦੇ ਵਿੱਚ, ਸ਼ਾਇਦ ਸਤਾਰਾਂ ਅਪ੍ਰੈਲ ਦਿਨ ਸੀਗਾ ਉਹ, ਸਤਾਰਾਂ ਅਪ੍ਰੈਲ ਨੂੰ ਪੰਜਾਬ ਦੇ ਤਰਨਤਾਰਨ ਦੀ ਰਹਿਣ ਵਾਲੀ ਇੱਕ ਲੜਕੀ ਹਰਸਿਮਰਤ ਰੰਧਾਵਾ, ਉਹਨੂੰ ਦੋ ਸਾਲ ਹੋਏ ਸੀ ਕੈਨੇਡਾ ਗਏ ਨੂੰ, ਓਨਟਾਰੀਓ ਦੇ ਵਿੱਚ ਉਹ ਰਹਿ ਰਹੀ ਸੀ, ਆਪਣੀ ਸਟੱਡੀ ਕਰ ਰਹੀ ਸੀ। ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਦਿਨ ਜਦੋਂ ਆਪਣੇ ਬੱਸ ਸਟਾਪ ਦੇ ਉੱਪਰ ਉਤਰਦੀ ਆ, ਉਹ ਜਿਮ ਤੋਂ ਆਈ ਹੁੰਦੀ ਆ ਵਾਪਸ, ਕਿਉਂਕਿ ਉਹ ਫਿਜ਼ੀਓਥੈਰੇਪੀ ਦੀ Student ਸੀ, ਦੂਸਰਾ ਸਾਲ ਸੀਗਾ ਉਹਦਾ ਫਿਜ਼ੀਓਥੈਰੇਪੀ ਦੇ ਆਪਣੇ ਇਸ ਕੋਰਸ ਦਾ, ਤੇ ਓਨਟਾਰੀਓ ਦੇ ਵਿੱਚ ਹੈਮਿਲਟਨ ਦੇ ਮੋਹੌਂਕ ਕਾਲਜ ਦੇ ਵਿੱਚ ਉਹ ਪੜ੍ਹਦੀ ਸੀ। ਜਦੋਂ ਹੀ ਉਹ ਬੱਸ ਦੇ ਵਿੱਚੋਂ ਹਾਲੇ ਉਤਰੀ ਹੋਈ ਹੁੰਦੀ ਆ, ਉਸ ਬੱਸ ਸਟਾਪ ਦੇ ਉੱਪਰ, ਜਿਹੜਾ ਕਿ ਇੰਟਰਸੈਕਸ਼ਨ ਹੁੰਦਾ ਅਪਰ ਜੇਮਸ ਸਟਰੀਟ ਦਾ ਤੇ ਸਾਊਥ ਬੈਂਡ ਰੋਡ ਦਾ, ਉਸੇ ਟਾਈਮ ਹੀ ਹਰਸਿਮਰਤ ਰੰਧਾਵਾ ਦੇ ਇੱਕ ਗੋਲੀ ਉਹਦੀ ਛਾਤੀ ਦੇ ਵਿੱਚ ਦੀ ਆਰ-ਪਾਰ ਹੋ ਜਾਂਦੀ ਆ। ਫੌਰਨ ਉੱਥੇ ਪੁਲਿਸ ਵਾਲੇ ਆਉਂਦੇ ਆ, ਐਂਬੂਲੈਂਸ ਵਾਲੇ ਆਉਂਦੇ ਆ, ਹਰਸਿਮਰਤ ਨੂੰ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ 'ਚ ਹਸਪੀਟਲ ਲਿਜਾਇਆ ਜਾਂਦਾ, ਪਰ ਉੱਥੇ ਜਾ ਕੇ ਇੱਕੀ ਸਾਲ ਦੀ ਹਰਸਿਮਰਤ ਦੀ ਮੌਤ ਹੋ ਜਾਂਦੀ ਆ। ਹੁਣ ਫਾਈਨਲੀ ਕੈਨੇਡਾ ਦੀ ਪੁਲਿਸ ਨੇ ਤਕਰੀਬਨ ਚਾਰ ਮਹੀਨੇ ਤੋਂ ਪਹਿਲਾਂ ਇਸ ਕੇਸ ਦਾ ਜਿਹੜਾ ਮੁੱਖ ਆਰੋਪੀ ਹੁੰਦਾ, ਉਹਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਦੋਸ਼ੀ ਦੀ ਪਛਾਣ ਹੋਈ ਆ ਬੱਤੀ ਸਾਲ ਦੇ ਜੈਡਨ ਫੋਸਟਰ ਦੇ ਨਾਮ ਨਾਲ। ਤੇ ਇਸ ਤੋਂ ਬਾਅਦ ਪੁਲਿਸ ਵਾਲਿਆਂ ਦੀ ਕੀਤੀ ਹੋਈ ਪ੍ਰੈਸ ਕਾਨਫਰੰਸ ਦੇ ਵਿੱਚ ਸਰਜੈਂਟ ਡੈਰਲ ਰੀਡ ਇਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਸਤਾਰਾਂ ਅਪ੍ਰੈਲ ਦੇ ਉਸ ਦਿਨ ਜਦੋਂ ਹੀ ਹਰਸਿਮਰਤ ਆਪਣੀ ਬੱਸ ਦੇ ਵਿੱਚੋਂ ਨਿਕਲ ਰਹੀ ਆ, ਕੁਦਰਤੀ ਉਸੇ ਟਾਈਮ ਨੌ ਅਲੱਗ-ਅਲੱਗ ਹਮਲਾਵਰ ਹੁੰਦੇ ਆ ਚਾਰ ਗੱਡੀਆਂ ਦੇ ਉੱਪਰ ਤਕਰੀਬਨ, ਜਿਨ੍ਹਾਂ ਦੇ ਵਿੱਚੋਂ ਸਾਰੇ ਗੋਰੀ ਨਸਲ ਦੇ ਨਾਲ ਸੰਬੰਧਿਤ ਹੁੰਦੇ ਆ। ਉਹਨਾਂ ਚੋਂ ਕਿਸੇ ਦਾ ਵੀ ਹਰਸਿਮਰਤ ਦੇ ਨਾਲ ਕੋਈ ਵੀ ਕਨੈਕਸ਼ਨ ਨਹੀਂ ਹੁੰਦਾ। ਆਪਸ ਦੇ ਵਿੱਚ ਉਹਨਾਂ ਦੀ ਲਾਗ ਡਾਟ ਹੁੰਦੀ ਆ ਤੇ ਹਥਿਆਰਾਂ ਦੇ ਨਾਲ ਇੱਕ ਦੂਸਰੇ ਦੇ ਉੱਪਰ ਉਹ ਗੋਲੀਆਂ ਚਲਾ ਰਹੇ ਹੁੰਦੇ ਆ। ਤੇ ਇਹ ਕੇਸ ਆ, ਜਿਵੇਂ ਆਪਾਂ ਇੰਗਲਿਸ਼ ਦੇ ਵਿੱਚ ਇੱਕ ਕਹਾਵਤ ਹੁੰਦੀ ਆ, at the wrong place at the wrong time, ਮਤਲਬ ਕਿ ਗਲਤ ਟਾਈਮ ਦੇ ਉੱਪਰ ਗਲਤ ਜਗ੍ਹਾ ਹੋਣ ਦਾ ਸਿਰਫ ਖਾਮਿਆਜਾ ਹਰਸਿਮਰਤ ਨੂੰ ਭੁਗਤਣਾ ਪਿਆ। ਜਦੋਂ ਇਹ ਸਾਰੇ ਦੇ ਸਾਰੇ ਆਰੋਪੀ ਇੱਕ ਦੂਸਰੇ ਤੇ ਗੋਲੀਆਂ ਚਲਾ ਰਹੇ ਸੀ, ਇੱਕ ਗੋਲੀ ਉਸੇ ਟਾਈਮ ਹਰਸਿਮਰਤ ਦੇ ਲੱਗਦੀ ਆ ਤੇ ਇਹਦੇ ਨਾਲ ਹੀ ਹਰਸਿਮਰਤ ਦੀ ਜਾਨ ਚਲੀ ਜਾਂਦੀ ਆ। ਇਸ ਤੋਂ ਅੱਗੇ ਸਰਜੈਂਟ ਡੈਰਲ ਰੀਡ ਇਹ ਵੀ ਕਹਿੰਦੇ ਨੇ ਕਿ ਹਰਸਿਮਰਤ ਬਿਲਕੁਲ ਇੱਕ ਬੇਗੁਨਾਹ ਇਨਸਾਨ ਸੀ, ਕਿ ਦੋਸ਼ੀ ਜਿਹੜਾ ਫੜਿਆ ਜਾਂਦਾ ਵਾ ਜੈਡਨ ਫੋਸਟਰ, ਉਹ ਪਹਿਲਾਂ ਵੀ ਪੁਲਿਸ ਨੂੰ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਚਾਹੀਦਾ ਸੀ, ਲੋੜੀਂਦਾ ਸੀਗਾ, ਕਿਉਂਕਿ ਕੈਨੇਡਾ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਉਹਨੇ ਹੋਰ ਵੀ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਵਾ। ਪਰ ਹਾਲੇ ਤੱਕ ਇਹਨਾਂ ਨੌਆਂ ਦੇ ਵਿੱਚੋਂ ਸਿਰਫ ਇਹੀ ਇੱਕ ਮੁੱਖ ਦੋਸ਼ੀ ਫੜਿਆ ਗਿਆ, ਬਾਕੀ ਦੇ ਅੱਠ ਹਾਲੇ ਵੀ ਫਰਾਰ ਨੇ। ਤਾਂ ਇਹ ਸੀਗੀ ਇੱਕ ਬਹੁਤ ਵੱਡੀ ਅਪਡੇਟ ਹਰਸਿਮਰਤ ਰੰਧਾਵਾ ਦੀ ਮੌਤ ਦੇ ਨਾਲ ਸੰਬੰਧਿਤ।